ਹਾਂਜੀ ਦੋਸਤੋ, ਕਰਿਓ ਫਿਰ ਆਂਡੇ ਖਾਣ ਵਾਲਿਆਂ ਨੂੰ ਟੈਗ। ਦੱਸਦੇ ਉਹਨਾਂ ਨੂੰ ਆਪਾਂ ਕਿ ਗਰਮੀਆਂ ਦੇ ਵਿੱਚ ਆਂਡੇ ਖਾਣ ਦੇ ਕਿੰਨੇ ਫਾਇਦੇ ਆ। ਚਲੋ, ਕਹਿੰਦੇ ਗਰਮੀਆਂ ਦੇ ਵਿੱਚ ਆਂਡੇ ਖਾਣ ਨਾਲ ਨਾ ਸਾਡੇ ਸਰੀਰ ਨੂੰ ਜ਼ਿਆਦਾ ਮਾਤਰਾ 'ਚ ਪ੍ਰੋਟੀਨ ਮਿਲਦਾ ਆ। ਇਸ ਦੇ ਵਿੱਚ ਇਕੱਲਾ ਪ੍ਰੋਟੀਨ ਹੀ ਨਹੀਂ, ਪ੍ਰੋਟੀਨ ਤੋਂ ਇਲਾਵਾ ਵਿਟਾਮਿਨ ਤੇ B12, ਜਿਹੜਾ ਕਿ ਅਸੀਂ ਬਾਜ਼ਾਰ ਤੋਂ ਦਵਾਈਆਂ ਖਰੀਦ ਕੇ ਲਿਆਉਂਦੇ ਆ ਨਾ ਸਪੈਸ਼ਲ B12 vitamin ਦੀਆਂ, ਉਹ ਭਰਪੂਰ ਮਾਤਰਾ ਦੇ ਵਿੱਚ ਕਹਿੰਦੇ ਆਂਡਿਆਂ ਦੇ ਵਿੱਚ ਪਾਇਆ ਜਾਂਦਾ ਆ ਤੇ ਕਾਫੀ ਮਾਤਰਾ ਦੇ ਵਿੱਚ ਕਹਿੰਦੇ ਆਇਰਨ ਵੀ ਹੁੰਦਾ ਆ ਤੇ ਆਪਾਂ ਆਇਰਨ ਦੀ ਗੋਲੀਆਂ ਵੀ ਬਾਜ਼ਾਰ ਤੋਂ ਲਿਆ ਕੇ ਖਾਂਦੇ ਆ। ਇਹ ਸਭ ਕੁਝ ਕਹਿ ਲਓ ਕਿ ਆਂਡੇ ਦੇ ਵਿੱਚ ਹੁੰਦਾ ਆ। ਤੇ ਇਹਦੇ ਕਹਿੰਦੇ ਇੰਨੇ ਕੁ ਲਾਭ ਨੇ ਨਾ, ਇਹ ਸਾਡੇ ਹੱਡੀਆਂ ਨੂੰ ਕਹਿੰਦੇ ਮਜ਼ਬੂਤ ਬਣਾ ਕੇ ਰੱਖਦਾ ਆ, ਸਾਡੇ ਸਰੀਰ ਦੀ ਊਰਜਾ ਨੂੰ ਵਧਾਉਂਦਾ ਆ, ਜਿਹੜਾ ਸਰੀਰ ਦੀ ਇਮਿਊਨਿਟੀ ਸਿਸਟਮ ਨੂੰ ਕਹਿੰਦੇ ਸਟਰੋਂਗ ਕਰਦਾ ਆ। ਤੇ ਹਮੇਸ਼ਾ ਆਂਡਿਆਂ ਨੂੰ ਕਹਿੰਦੇ ਹਾਫ ਬੋਇਲ, ਮਤਲਬ ਥੋੜ੍ਹਾ ਜਿਹਾ ਅੱਧਾ ਕੁ ਜਿਹਾ ਉਬਾਲ ਕੇ ਇਹਨੂੰ ਖਾਣ ਦੇ ਨਾਲ ਸਾਡੇ ਸਰੀਰ ਦੇ ਵਿੱਚ ਹਮੇਸ਼ਾ ਇੱਕ ਸ਼ਕਤੀ, ਇੱਕ ਤਾਕਤ ਜਿਹੀ ਕਹਿੰਦੇ ਵਧੀ ਰਹਿੰਦੀ ਆ। ਦੇਖੋ ਕੁਦਰਤ ਨੇ ਕਿੰਨੀਆਂ ਸੋਹਣੀਆਂ ਸਾਨੂੰ ਚੀਜ਼ਾਂ ਦਿੱਤੀਆਂ ਹੋਈਆਂ ਖਾਣ ਦੇ ਵਾਸਤੇ ਵੀ ਆਂਡਾ ਹੈ ਨਾ, ਵੀ ਬਾਜ਼ਾਰ ਤੋਂ ਆਪਾਂ ਦਵਾਈਆਂ ਲਿਆ ਲਿਆ ਕੇ ਖਾਈ ਜਾਂਦੇ ਸਾਰੀਆਂ, ਆਇਰਨ ਹੋ ਗਿਆ, ਵਿਟਾਮਿਨ ਹੋ ਗਏ, B12 ਹੋ ਗਏ ਜਾਂ ਕੋਈ ਆਇਰਨ ਦੀਆਂ ਗੋਲੀਆਂ ਕਹਿ ਲਓ, ਇਹ ਸਭ ਕੁਝ ਤਾਂ ਸਾਨੂੰ ਆਂਡਿਆਂ ਵਿੱਚੋਂ ਹੀ ਮਿਲਦਾ ਆ। ਤੇ ਡੇਲੀ ਦੇ ਇੱਕ ਜਾਂ ਦੋ ਆਂਡੇ ਖਾ ਲੂੰਗੇ ਤਾਂ ਕੋਈ ਫਰਕ ਤਾਂ ਪੈਂਦਾ ਨਹੀਂ, ਪਰ ਸਰੀਰ ਸਾਡਾ ਮਜ਼ਬੂਤ ਜ਼ਰੂਰ ਹੋ ਜਾਊਗਾ ਤੇ ਹੱਡੀਆਂ ਵੀ ਮਜ਼ਬੂਤ।